ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਫੇਰ ਕੋਈ ਅਸੀਂ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਵੀਡੀਓ ਸ਼ੂਟ ਕਰਨ ਲੱਗੇ, ਅੱਗੇ ਦੀ ਅੱਗੇ ਸ਼ੇਅਰ ਵੀ ਕਰਨੀ ਹੈ। ਮੌਤ ਇੱਕ ਅਟੱਲ ਸੱਚਾਈ ਹੈ, ਹਰ ਕਿਸੇ ਤੇ ਆਉਣੀ ਹੈ ਤੇ ਇਹ ਨਹੀਂ ਪਤਾ ਕਦੋਂ ਕਿਹਦੇ ਤੇ ਆਉਣੀ ਹੈ। ਕੋਈ ਮੌਤ ਦਾ ਉਮਰ ਨਹੀਂ, ਕੋਈ ਮਤਲਬ ਉਹਦਾ ਟਾਈਮ ਨਹੀਂ, ਕਦੋਂ ਕਿਸੇ ਤੇ ਵੀ ਆ ਜਾਣੀ ਹੁੰਦੀ ਹੈ। ਪਰ ਮੌਤ ਤੋਂ ਬਾਅਦ ਜਦੋਂ ਬੰਦਾ ਇਸ ਦੁਨੀਆ ਤੋਂ ਤੁਰ ਜਾਂਦਾ ਹੈ, ਤਾਂ ਬਾਅਦ ਵਿੱਚ ਜਿਹੜੀਆਂ ਟੰਬ ਕੁਰੀਤੀਆਂ ਹੁੰਦੀਆਂ, ਜਿਵੇਂ ਬੁੜ੍ਹੀਆਂ ਕੀ ਕਰਦੀਆਂ, ਖੇਸ ਟੋਟਿਆਂ ਦੇ ਢੇਰ ਲਾ ਦਿੰਦੀਆਂ ਉਹਦੇ ਉੱਤੇ। ਤਾਂ ਮੈਂ ਇਹ ਬੇਨਤੀ ਕਰਦਾ ਵੀ ਜਦ ਮੈਂ ਇਸ ਦੁਨੀਆ ਤੋਂ ਜਾਊਂਗਾ, ਤਾਂ ਮੇਰੀ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੂੰ ਬੇਨਤੀ ਹੈ ਵੀ ਮਤਲਬ ਵੀ ਬਾਡੀ ਦਾਨ ਕਰਨੀ ਹੈ। ਇਹ ਮੈਂ ਜਿਉਂਦੇ ਜੀ ਸਾਰੇ ਖੁਲਾਸੇ ਕਰਕੇ ਜਾਣਾ ਹੈ ਵੀ ਬਾਡੀ ਉਸ ਦਿਨ ਮੇਰੀ ਦਾਨ ਹੋਣੀ ਚਾਹੀਦੀ ਹੈ। ਚਲੋ ਜੇ ਬਾਡੀ ਦਾਨ ਨਾ ਹੋਈ, ਕਈ ਵਾਰੀ ਹਸਪਤਾਲ ਦੇ ਵਿੱਚ ਬਾਡੀਆਂ ਜਮ੍ਹਾਂ ਹੈ, ਬਹੁਤ ਸਾਰੀਆਂ ਬਾਡੀਆਂ ਨਹੀਂ ਡੋਨੇਟ ਹੁੰਦੀਆਂ, ਕਈ ਵਾਰੀ ਹਸਪਤਾਲ ਦੇ ਵਿੱਚ ਲੋੜ ਨਹੀਂ ਹੁੰਦੀ, ਤਾਂ ਜੇ ਉਹ ਬਾਡੀ ਦਾਨ ਨਾ ਹੋਈ ਤਾਂ ਮੈਂ ਬੇਨਤੀ ਕਰਦਾ ਵੀ ਮਤਲਬ ਵੀ ਇੱਕ ਮੁਰਦੇ ਨੂੰ ਢੱਕਣਾ ਹੀ ਹੁੰਦਾ ਹੈ, ਇੱਕ ਲੀੜਾ ਉੱਤੇ ਇੱਕ ਥੱਲੇ। ਤੇ ਇਹ ਨਹੀਂ ਹੋਣਾ ਚਾਹੀਦਾ ਵੀ ਮੈਂ ਆਪਣੇ ਆਪ ਨੂੰ ਇਹ ਕਹਿ ਕੇ ਜਾਣਾ ਵੀ ਮਗਰੋਂ ਤੁਸੀਂ ਉਹੀ ਖੇਸ ਟੋਟਿਆਂ ਦੇ ਢੇਰ ਲਾ ਦਿਓ। ਬਿਲਕੁਲ ਤੁਸੀਂ ਇਹ ਕੰਮ ਨਹੀਂ ਕਰਨਾ। ਮੈਂ ਇੱਕ ਨਵੀਂ ਰੀਤੀ, ਜਾਣੀ ਕਿ ਜੋ ਅੱਜ ਲੋੜ ਹੈ ਉਹੀ ਘਰ ਵਾਲੇ ਨੂੰ ਪੈਸੇ ਦਿੱਤੇ ਜਾਣ। ਜੋ ਅਸੀਂ ਮੁਰਦੇ ਦੇ ਲੀੜਿਆਂ ਦੇ ਢੇਰ ਲਾ ਦਿੰਨੇ ਆ, ਉਹ ਕਿਸੇ ਕੰਮ ਤਾਂ ਆਉਂਦੇ ਨਹੀਂ। ਤਾਂ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਵੀ ਉਹੀ ਪੈਸੇ ਘਰ ਵਾਲੇ ਨੂੰ ਦਿੱਤੇ ਜਾਣ। ਘਰ ਵਾਲੇ ਤੇ ਮੁਸੀਬਤ ਹੁੰਦੀ ਹੈ, ਕੋਈ ਬੰਦਾ ਬਿਮਾਰ ਹੁੰਦਾ ਹੈ, ਉਹਦੀ ਮੌਤ ਹੋ ਜਾਂਦੀ ਹੈ, ਬਾਅਦ ਵਿੱਚ ਉਹਦੇ ਤੇ ਲੀੜੇ ਲੱਤੇ ਪਾਈ ਜਾਂਦੇ ਆ, ਉਹ ਬਿਲਕੁਲ ਗਲਤ ਹੈ। ਤਾਂ ਦੋ ਹੀ ਲੀੜੇ ਪਾਉਣੇ ਚਾਹੀਦੇ ਆ। ਪਰ ਮੈਂ ਆਪਣੇ ਆਪ ਨੂੰ ਇਹ ਬੇਨਤੀ ਕਰਦਾ ਵੀ ਬਾਡੀ ਦਾਨ ਹੋਣੀ ਚਾਹੀਦੀ ਹੈ। ਜੇ ਦਾਨ ਨਾ ਹੋਈ ਤੇ ਮਤਲਬ ਵੀ ਦੋ ਹੀ ਲੀੜੇ ਹੋਣੇ ਚਾਹੀਦੇ ਆ। ਤੇ ਬਿਲਕੁਲ ਸ਼ਾਦੀ ਕੋਈ ਵੀ ਮਤਲਬ ਐਸੀ ਨਹੀਂ ਹੋਣਾ ਚਾਹੀਦਾ ਵੀ ਆਹ ਲੀੜਿਆਂ ਲੱਤਿਆਂ ਦਾ ਢੇਰ ਲਾ ਦਿਓ, ਮੁੜ ਕੇ ਕਿੰਨੀਆਂ ਟੰਬ ਕੁਰੀਤੀਆਂ ਹੁੰਦੀਆਂ ਮਰਨ ਤੋਂ ਬਾਅਦ। ਨਹੀਂ ਤਾਂ ਸਵਾਹ ਚੱਕਣੀ ਹੈ, ਕੋਈ ਉਹਦੇ ਵਿੱਚੋਂ ਫੁੱਲ ਨਹੀਂ ਚੁਗਣਾਗਾ। ਜਿਵੇਂ ਜਾਂਦੇ ਆ ਤੜਕੇ ਫੁੱਲ ਚੁਗਦੇ ਆ, ਫਿਰ ਉਹਨੂੰ ਦੁੱਧ ਨਾਲ ਧੋਂਦੇ ਆ, ਨਹੀਂ, ਇਹ ਨਹੀਂ ਹੋਣਾ ਚਾਹੀਦਾ। ਬਿਲਕੁਲ ਸਾਰੀ ਸਵਾਹ ਇਕੱਠੀ ਕਰਨੀ ਹੈ ਤੇ ਜਿੱਥੇ ਕਿਤੇ ਤੁਹਾਨੂੰ ਲੋਟ ਲੱਗਿਆ ਤਾਂ ਬੂਟਾ ਲਾ ਦੇਣਾ। ਇਹ ਮੇਰੀ ਬੇਨਤੀ ਹੈ। ਇਹ ਮੈਂ ਜਿਉਂਦੇ ਜੀ ਆਪਣੀ ਮੌਤ ਤੋਂ ਬਾਅਦ ਜਿਹੜੇ ਲੋਕ ਟੰਬ ਕੁਰੀਤੀਆਂ ਕਰਦੇ, ਉਹ ਨਹੀਂ ਹੋਣੀਆਂ ਚਾਹੀਦੀਆਂ। ਪਰ ਮੈਂ ਜਿਉਂਦੇ ਜੀ ਇਹ ਗੱਲ ਕਹਿ ਕੇ ਜਾਣਾ ਕਿ ਜਿਹੜੀ ਰਸਮ ਡੇਰਾ ਸੱਚਾ ਸੌਦਾ ਦੇ ਮੁਤਾਬਕ ਹੋਣੀ ਚਾਹੀਦੀ ਹੈ, ਬਾਡੀ ਦਾਨ ਹੋਣੀ ਚਾਹੀਦੀ ਹੈ। ਜੇ ਦਾਨ ਬਾਡੀ ਨਾ ਹੋਈ ਤੇ ਸਸਕਾਰ ਕਰ ਦੇਣਾ, ਦੋ ਹੀ ਲੀੜੇ ਹੋਣੇ ਚਾਹੀਦੇ ਆ। ਤੇ ਲੀੜਿਆਂ ਤੋਂ ਬਾਅਦ ਸਵਾਹ ਸਾਰੀ ਉਵੇਂ ਇਕੱਠੀ ਕਰਕੇ ਜਾਉਣਾ ਹੈ, ਜਾ ਕੇ ਨਾਅਰਾ ਲਾ ਦੇਣਾ ਹੈ, ਸਵਾਹ ਇਕੱਠੀ ਕਰਨੀ ਹੈ ਤੇ ਇਕੱਠੀ ਕਰਕੇ ਮਤਲਬ ਵੀ ਉਹਦੇ ਤੇ ਇੱਕ ਬੂਟਾ ਲਾ ਦੇਣਾ, ਰੁੱਖ ਲਾ ਦੇਣਾ, ਜਾਂ ਤਾਂ ਘਰੇ ਲਾ ਦੇਣਾ ਹੈ ਜਾਂ ਸਲਾਬਤਪੁਰੇ ਲਾ ਦੇਣਾ ਹੈ। ਤੇ ਇਹ ਮਤਲਬ ਵੀ ਮੇਰੀ ਜਿਉਂਦੇ ਜੀ ਇੱਛਾ ਹੈ। ਤੇ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਵੀ ਮਰਨ ਤੋਂ ਬਾਅਦ ਜਿਹੜੀਆਂ ਟੰਬ ਕੁਰੀਤੀਆਂ ਨਹੀਂ ਹੋਣੀਆਂ ਚਾਹੀਦੀਆਂ। ਪਰ ਮੈਂ ਆਪਣੇ ਆਪ ਨੂੰ ਇਹ ਕਹਿ ਕੇ ਜਾਣਾ, ਸਾਧ ਸੰਗਤ ਨੂੰ, ਸਾਰੇ ਸਾਡੇ ਰਿਸ਼ਤੇਦਾਰਾਂ ਨੂੰ, ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਮੇਰੀ ਇਹ ਆਖਰੀ ਇੱਛਾ ਤੇ ਤੁਸੀਂ ਉਸ ਵਕਤ ਸਾਰਿਆਂ ਨੇ ਫੁੱਲ ਚੜਾਉਣੇ ਆ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਜੇ।